ਜਪ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦਿ ਜਪ ਬਾਤ ਸੱਚ ਜੁਗਾਦ ਸੱਚ ਐਤੀ ਸੱਚ ਨਾਨਕ ਹੋਸੀ ਪੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਬਾਰੀ ਚੁੱਪੈ ਚੁੱਪ ਨਾ ਹੋਵਈ ਜੇ ਲਾਈ ਰਹਾ ਲਗਤਾ ਭੁਖਿਆ ਭੁਖ ਨਾ ਉਤਰੀ ਜੇ ਪੰਨਾ ਪੂਰਾ ਪਾ ਸਸ ਸੇ ਸੰਯਾਰ ਨਾ ਮਲਖ ਹੋਏ ਤਾਂ ਇੱਕ ਨਾ ਚੱਲੇ ਨਾ ਇਹ ਸੱਚ ਆ ਰਹੀ ਹੈ ਕਿ ਕੁੜੇ ਟੁੱਟੇ ਕਾਲੀ ਹੁਕਮ ਰਜ਼ਾਈ ਚੱਲਣਾ ਨਾਮ ਤੇ ਲਿਖਿਆ ਨਾ ਲੀ ਹੁਕਮੀ ਹੋਵਨ ਆਕਾਸ਼ ਹੁਕਮ ਨਾ ਕਹਿਆ ਜਾ ਹੁਕਮੀ ਹੋਵਨ ਜੀ ਹੁਕਮ ਲੈ ਬੜਿਆਈ ਹੁਕਮੀ ਉੱਤਮ ਨੀਚ ਹੁਕਮ ਲੇਖ ਦੁਖ ਸੁਖ ਪਾਲੀ ਇੱਕ ਨਾ ਹੁਕਮੀ ਬਖਸੀਸ ਇੱਕ ਹੁਕਮੀ ਸਦਾ ਪਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੇ 부ਝੈ ਤਾਂ ਹੋਵੇਂ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿ ਸੈ ਤਾਂ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵੱਡੀਆਂ ਆਚ ਗਾਵੇ ਕੋ ਗਦਿਆ ਵਖੰ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਆਦਰਾ ਹਦੂ ਕਥਨਾ ਕਥੀ ਨਾ ਆਵੇ ਤੋੜ ਕਥ ਕਥ ਕਥੀ ਕੋਟੀ ਕੋਟ ਕੋ ਦਿੰਦਾ ਦੇ ਲੈਂਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੀ ਹੁਕਮੇ ਹੁਕਮ ਚਲਾਏ ਰਾਹ ਨਾਮ ਤੇ ਵਿਕਸੈ ਦੇ ਪਰਵਾ ਸਾਚਾ ਸਾਹਿਬ ਸਾਚ ਨਾਏ ਆਖਿਆ ਪਾਉ ਅਪਾਰੀ ਆਥੇ ਮੰਗੈ ਦੇਹ ਦੇ ਦਤ ਕਰੇਗਾ ਤਾਰੀ ਫੇਰ ਕੇ ਅਗੇ ਰਖੀ ਐ ਜਿਤ ਦਿ ਸੈ ਦਰਬਾਰੀ ਉਹ ਹਾ ਕੇ ਬੋਲਣ ਬੋਲੀ ਐ ਜਿਤ ਸੁਣ ਕਰੇ ਪਿਆਰੀ ਅੰਮਿਤ ਵੇਲਾ ਸਚਨਾ ਵੜਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਇਹ ਮੈਂ ਜਾਣੀਏ ਸਭ ਹਾਤੇ ਸਚਿਆ ਹਾਪਿਆ ਨ ਜਾਏ ਕੀਤਾ ਨ ਹੋਏ ਹਾਤੇ ਆਪ ਨਿਰੰਝਨ ਸੋਏ ਜਿਨ세 ਵਾਤਨ ਪਾਇਆ ਨਾਨਕ ਗਾਵੀਏ ਗੁਰੂ ਨੇ ਨਿਭਾਰੇ ਗਾਵੀਏ ਸੁਣੀਏ ਮਨ ਰੱਖੀਏ ਪਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰੇਸ਼ਰ ਗੁਰ ਕੋ ਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋਂ ਜਾਣਾ ਆਖਾ ਨਹੀਂ ਕਹਿਣਾ ਕਥਨ ਨਜਾਈ ਗੁਰਾ ਇਕ ਦੇਹ 부ਝਾਈ ਸਭ ਨਾ ਜੀਆ ਕਾਇਕ ਦਾਤਾ ਸੋ ਮੈ ਵਿਸਰਨਾ ਦਾ ਤੀਰਤ ਨਾਵਾ ਜੇਤ ਸਪਾਵਾਂ ਬਿਨ ਪਾਣੀ ਕੀ ਨਾਇ ਕਰੀ ਜੇ ਤਿਸ ਠੋਪਾਈ ਵੇਖਾਂ ਬਿਨ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਤ ਜੇ ਇੱਕ ਗੁਰ ਕੀ ਸਿੱਖ ਸੁਣ ਗੁਰਾ ਇੱਕ ਦੇਹ 부ਝਾਈ ਸਬਨਾ ਦੀਆਂ ਕਾਇ ਕਰਦਾ ਤਾ ਸੋ ਮੈਂ ਵਿਸਰ ਨ ਜਾ ਜੇ ਜਗ ਚਾਰੇ ਆਰ ਜਾ ਉਹ ਦਸੋਨੀ ਹੋ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨਾਮ ਰਖਾਏ ਕੇ ਜਸ ਕੀ ਰਤ ਜਗ ਲੇ ਜੇ ਤਿਸ ਨਦਰ ਨਾਇ ਬਈ ਤਨਾ ਕੁਛ ਹੈ ਕੀ ਗੀਤਾ ਅੰਦਰ ਕੀ ਤਕਰ ਦੋਸੀ ਦੋਸਤ ਰਹੇ ਨਾਨਿਤ ਨਿਰਗੁਣ ਗੁਣ ਕਰੇ ਬੋ ਵੰਤਿਆ ਗੁਣ ਦੇ ਤੇਹਾ ਕੋਈ ਨਾ ਸੋਝੇ ਜੇ ਇਸ ਗੁਣ ਕੋਈ ਕਰੇ ਸੁਣ ਐ ਸਿਧ ਪੀਰ ਸੁਰਨਾਥ ਸੁਣੇ ਕਰਤ ਤਵਲ ਆਕਾਸ਼ ਪੋ ਲੋ ਪਾਤਲ ਸੁਣਿਆ ਕੋ ਨਾ ਸਕੇ ਕਾਰ ਨਾਨਕ ਪਗ ਤਾ ਸਦਾ ਵਿਗਾਸ ਸੁਣਿਆ ਦੂਤ ਪਾਪ ਕਾ ਨਾਸਿ ਸੁਣਿਆ ਇਸਰ ਬਰਮਾ ਇੰਦ ਸੁਣਿਆ ਮੁਕਤਲਾ ਹਰ ਮੰਦੀ ਸੁਣਿਆ ਜੋਗ ਜੋਗਤ ਤਨ ਤੇ ਸੁਣਿਆ ਸਾਸਤ ਸਿਮਰਤ ਵੇ ਨਾਨਕ ਪਗ ਤਾ ਸਦਾ ਵਿਗਾਸ ਸੁਣਿਆ ਦੂਤ ਪਾਪ ਕਾ ਨਾਸਿ ਸੁਣੇ ਸਤ ਸੰਤੋਖ ਗਿਆਨ ਸੁਣੇ ਅਕਸ਼ਕ ਕਾ ਇਸਨਾ ਦੇ ਸੁਣੇ ਪੜ ਪੜ ਪਾਵੇਂ ਮਾਨ ਸੁਣੇ ਲਾਗ ਸਹਿਜ ਤੇ ਨਾਲੇ ਨਾਮ ਚ ਪਗ ਤਾਂ ਸਦਾ ਵਿਗਾਸ ਸੁਣੇ ਦੂਤ ਪਾਪ ਕਾ ਨਾਸਿ ਸੁਣੇ ਸਰਾ ਗੁਨਾ ਕੇ ਦਾ ਸੁਣੇ ਸੇਖ ਧੀਰ ਪਾਪ ਸ਼ਾ ਸੁਨੇ ਅੰਧੇ ਪਾਵੇਂ ਰਾਹ ਸੁਨੇ ਹਾਥ ਤੋਵੇ ਅਸਗਾ ਨਾਨਕ ਪਗਤਾ ਸਦਾ ਵਿਗਾ ਸੁਨੇ ਦੂਖੀ ਪਾਪ ਕੋ ਨਾਸਿ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਛੈ ਤੋ ਛੁਟਾਈ ਕਾਗਦ ਕਲਮ ਨਾ ਲੇਖਣ ਹਾਰ ਮੰਨੇ ਕਾਗਹਿ ਕਰਨ ਵਿਚਾਰੀ ਐਸਾ ਨਾਮ ਨਿਰੰਜਨ ਹੋਵੇ ਜੇ ਕੋ ਮਨ ਜਾਣੇ मन कोए मन ने सुरत होवे मन होत मन ने सगल पवन की सोधि मन ने मुंह छोटा ना खाए मन ने जामकै साथ ना जाए ऐसा नाम निरंजन होवे जेको मन जाने मन कोए मन ने मार्ग ठाक ना पाए मन में तत्सु तरगट जाए मन ने मग्न ना चले पंथ ਮੰਨੇ ਕਰਮ ਸੇ ਤੀ ਸ਼ਨਮਾਤੇ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਣਾਏ ਸਾਧਾਰੇ ਮੰਨੇ ਕਰੇ ਤਾਰੇ ਗੁਰ ਸਿੱਖ ਮੰਨੇ ਨਾਮਿਤ ਪਾਵੇ ਨਾ ਵਿਖੇ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਕੋਈ ਪਰਵਾਨ ਪੰਜ ਪਰਥਾ ਪੰਜ ਪਾਵੇ ਦਰਗੇ ਮਾ ਪੰਜ ਸੋ ਹੈ ਦਰ ਰਾਜਾ ਪੰਜਾ ਕਾ ਗੁਰ ਏਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕ ਕਰਨੇ ਨਾਹੀ ਸੁਮਾ ਤੌਲ ਤਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੋ ਜੇ ਕੋ ਬੂਝੇ ਹੋਵੇ ਸਚਿਆਰ ਕਵਲੇ ਕੀ ਤੋ ਪਰ ਤਰਤੀ ਹੂਰ ਪਰ ਹੂਰ ਹੂਰ ਇਸਤੇ ਪਾਰ ਤਲ ਕਬੂਜੋ ਜੀ ਜਾਤ ਰੰਗਾ ਕੇ ਨਾ ਸਬਨਾ ਲਿਖਿਆ ਗੁੜੀ ਕਲਾ ਮੇਂ ਇਹ ਬੋਲੇ ਖਾ ਲਿਖ ਜਾਣੇ ਕੋਏ ਲੇਖਵਿਖਿਆ ਕੀਤਾ ਹੋਏ ਕਿਤਾ ਤਾਣ ਸੁਆਲੇ ਹੁਰੂਫ ਕੇਤੀ ਦਾਤ ਜਾਨੇ ਕੌਣ ਕੋ ਕੀ ਤਪਸਾਉ ਏ ਕੋ ਕਵਾ ਇਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਬਾਰਾ ਨਾ ਜਾਵੇ ਕਵਾਰੇ ਜੋ ਤੁਤ ਪਾਵੇ ਸਾਈ ਭਲੀ ਕਾ ਤੂੰ ਸਦਾ ਸਲਾਮਤ ਮਿਰਨ ਕਾ असंख जप असंख पाव असंख जप असंख तपता असंख ग्रंथ मुख वेद पाठ असंख जोग मान रहे दास असंख भगत गुण ज्ञान विचार असंख सती असंख दाता असंख सूर मु पंख सा असंख मौनली विलायता ਕੁਦਰਤ ਕਵਨ ਕਹਾ ਵਿਚਾਰ ਬਾਰੇ ਅਨਜਾਨੀ ਇੱਕ ਵਾਰੀ ਜੋ ਤੁਦ ਪਾਵੇ ਸਾਈ ਪਲੀ ਕਾ ਸਦਾ ਸਲਾਮਤ ਨਿਨ ਕਾਰੀ ਅਸੰਖ ਮੂਰਖ ਅੰਧਪੋਰ ਅਸੰਖ ਚੋਰ ਹਰਾਮ ਕੋਰੀ ਅਸੰਖ ਮਰ ਕਰ ਜਾਹੇ ਜੋ ਅਸੰਖ ਗਲ ਵੱਡ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜੇ ਫਿਰਾਹ ਅਸੰਖ ਮਲੇਛ ਮਲ ਫਖ ਖਾਹੀ ਅਸੰਖ ਨਿੰਦਕ ਸਿਰ ਕਰਹਿ ਪਾਰ ਨਾਨਕ ਨੀਚ ਕਦਰ ਵਿਚਾਰੇ ਵਾਰਿਆ ਨਾ ਜਾਮਾ ਇੱਕ ਵਾਰ ਜੋ ਤਦ ਪਾਵੇ ਸਾਈ ਪਲੀ ਕਾ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਂ ਅਗੰਗ ਅਗੰਗ ਅਸੰਖੂ असंक है सिर पार होय अखरी नाम खरी साला खरी ज्ञान गीत गुणगा अखरी लेखन बोलण बा अखरा सिर संजोग बखान जिने लिखे ते सिर नाए जे फरमाए तेह ते वपाहे जे ताके ताते तानाऊ बिन मायने की कोठा ਉਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇਕ ਵਾਰ ਜੋ ਤੁਦ ਪਾਵੇ ਸਾਈ ਪਲੀ ਕਾ ਤੂੰ ਸਦਾ ਸਲਾਮਤ ਮਰਨ ਤਾਰ ਪਰਿਏ ਹੱਥ ਪੈਰ ਤੰਦੇ ਪਾਣੀ ਤੋਂ ਤਰ ਉਤਰਸ ਕੇ ਮੂਤ ਪਲੀਤੀ ਕਪੜ ਹੋਏ ਵੇਸਾ ਹੁਣ ਲਈਏ ਤੋਏ ਪਰਿਏ ਮਤ ਪਾ ਪਾਂ ਕੈ ਸੰਗ ਉਤਸੈ ਨਾਮ ਲੈ ਕੇ ਲੰਘੀ ਪੁਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਵੂ ਆਪੇ ਵੀ ਜਾਪੇ ਹੀ ਖਾਓ ਨਾਨਕ ਕਿਰਕ ਮੀ ਲੋ ਉਹ ਜਾਵੂ ਤੀਰਥ ਤਾਪ ਦਇਆ ਦਤ ਦਾ ਜੇ ਕੋ ਪਾਵੇ ਤਿਲ ਕਾਮਾਣ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਲ ਨਾਮ ਸਭ ਨੂੰ ਤੇਰੇ ਮੈਂ ਨਾਹੀ ਕੋਏ ਬਿਨ ਬੁਣ ਕੀ ਤੇ ਪਗਤਾ ਹੋਏ ਸਵਸਤੇ ਆਤ ਪਾਣੀ ਵਰਮਾਓ ਸਤ ਸੁਹਾਨ ਸਦਾ ਮਨ ਚਾਓ ਕਬਨ ਸੋਵੇਲਾ ਵਕਤ ਕਬਨ ਕਬਨ ਖੇਤ ਕਬਨ ਵਰ੍ਹਵਾਰੇ ਕਬਨ ਸੇ ਰੁੱਤੀ ਮਾਹੂ ਕਬਨ ਜਿਤ ਹੋਵਾ ਕਾਜੇ ਵੇਲ ਨ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣੇ ਵਕਤ ਨਾ ਪਾਇਓ ਕਾਧੀਆਂ ਜੀ ਲਿਖਣੇ ਲੇਖ ਪੁਰਾਣੇ ਇਤਵਾਰ ਨਾ ਜੋਗੀ ਜਾਣ ਰਤਮਾਹੁ ਨ ਕੋਈ ਜਾ ਕਰਤਾ ਸਿਰ ਠੇ ਕੋ ਸਾਜੇ ਆਪੇ ਜਾਣੇ ਸੋਈ ਕਿਮ ਕਰੇ ਆਖਾਂ ਕੇ ਵਸਾਲਾਹੀ ਕਿਉ ਵਰਨੀ ਕਿਵਝਾ आखण सबको अख देख दूँ एक सयाना वट्टा साहिब बटी ना सीखा जाता होवे नानक जी को आपौ जान आगे ना सू है पाताल पाताल लाख आकाशगासी औड़त औड़क पाल थकी eed kehne ki baatein sehsaata reh kehne kate ba faslu leke taate likha hoye ta likhiye dekhe hoye vinaase jaan ke vadda aankhiye aate jaane aapi sala hi sala hi itni kitna paaya ਨਦੀਆਂ ਅਤੈ ਵਾਹ ਭਵੇਂ ਸਮੁੰਦਰ ਨਾ ਜਾਣੀਏ ਸਮੁੰਦ ਸਾ ਸੁਲਤਾਨ ਮੇਰ ਹਾਸੇ ਦੀ ਮਾਨ ਸਾਹਨੇ ਕਿਹੜੀ ਤੁਲਨਾ ਹੋਗਣੀ ਜੇ ਤਿਸ ਮਨੂ ਨਵੀਸਰੇ ਅੰਤ ਨਾ ਸਿਫਤੀ ਕਹਿਣਾ ਅੰਤ ਅੰਤ ਨਾ ਕਰਨੇ ਦਿਨ ਨਾ ਤੇ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਜਾਪੇ ਯਾ ਮਨ ਮਤੇ ਅੰਤ ਨਾ ਜਾਪੇ ਕੀਤਾ ਆਕਾਰ ਅੰਤ ਨਾ ਜਾਪੇ ਪਾਰਾਵਾ ਅੰਤ ਕਾਰਨ ਕੇਤੇ ਬਿਲ ਨਹੀਂ ਤਾਂ ਕਿ ਅੰਤ ਨ ਪਾਏ ਜਾਣੇ ਹੋ ਅੰਤ ਨ ਜਾਣ ਕੋ ਹੈ ਬਹੁਤ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਚਾ ਨਾ जे वडो ऊंचा होवे कोए तिसूचे को, को सोई। आप जाने सोए जेवडे आप जाण आप आप नानक नतरी करनी गातैौौता कर्म लिखे आ ना जाए वड्डा दाता दिल न तुम्हारी केते मंगै जो दे अपा केतिया गणत नहीं बिचार केते खप टूटै बेपा ਕਿਤੇ ਲੈ ਲੈ ਮੁਕਰ ਪਾਹੀ ਕਿਤੇ ਮੂਰਖ ਖਾਹੀ ਖਾਂ ਕਿਤਿਆ ਦੁਖ ਭੂਖ ਸਦਮਾ ਏ ਤੇ ਦਾਤ ਤੇਰੀ ਦਾਤਾ ਬੰਦ ਖਲਾਸੀ ਪਾਣੇ ਹੋਏ ਹੋ ਦੇ ਆਖ ਨਾ ਸਕੈ ਕੋ ਜੇ ਕੋ ਖਾਇ ਕੇ ਆਖਣ ਪਾਰੇ ਕੋ ਜਾਣੇ ਜਿਤਿਆ ਭੂਖਾ ਹੈ ਆਪੇ ਜਾਣੇ ਆਪੇ ਦੇਂ ਆਤਮ ਸੇ ਦੇ ਕੇ ਦਿੱਤੇ ਜਿਸਨ ਬਖਸ਼ੇ ਸਿਫਤ ਸਲਾ ਨਾਨਕ ਪਾਤਸ਼ਾਹ ਦੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਇਹ ਮੁੱਲ ਕੰਨਾਰੇ ਅਮੁੱਲ ਆਵੇ ਅਮੁੱਲ ਲੈ ਜਾਣ ਅਮੁੱਲ ਪਾਏ ਅਮੁੱਲ ਸਮਾਹੇ ਅਮੁੱਲ ਧਰਮ ਮੁੱਲ ਦੀ ਬਾਣੀ ਮੁੱਲ ਤੋਂ ਅਮੁੱਲ ਪਰਵਾਹ અમુલ બક્ષી સમુલ નિશાન બોલે કરમ અમુલ પુરી ના અમુલો અમુલ આખિયા ન જાય આખિયા રહે લે લેલાય આખે વેદ પાઠ પુરાણ આખે પડી કરે મખિયાને આખે બરમે આખે ઇન્દ આખે ગોપી હે ગોવિંદી આખે ઈસર આખે સિત आख किते किते बुत आख दानव आख देव आख सुर नर मुन जन से केते के के आख आखन पाए केते कहते उठ उठ जाए एते किते होर करे ता आख न सके के के पावे ते बड होए नानक जाने साचा सोए जे को माख बोल विकार ता लिखिए सिर का वारं दावा सोतर के हा सो कर के जित में सर्व समावे वाजे नाथ अनेक असंखा केते गावन हारे केते राग परसों कहीं अन केते गावन हारे गावे तहुनो कौन पानी ਸੰਤ ਗਾਵੇ ਰਾਜਾ ਧਰਮ ਦੇ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰਾ ਰੇ ਗਾਵੇ ਇਸਰਬਰ ਮਾਂ ਦੇਵੀ ਸੋਹਣ ਸਦਾ ਸਵਾਰ ਗਾਵੇ ਇੰਦਿੰਦਾਸਣ ਬੈਠੇ ਦੇਵਤਿਆਂ ਬਰਮਾਨੇ ਗਾਵੇ ਸਿੱਧ ਸਮਾਥੀ ਨੰਦਰ ਗਾਵੇ ਸਾਦੀ ਵਿਚਾਰਾ गावन जती सती संतो की गावन वीर करा रे गावन पंडित पढन रथी सत युग जुग वेदा नाले गावें मोहणिया मनमोहन सुरगा मच पयाले गावन रत्न उपाए तेरे अक्षत तीर ना गावें जोद महा बल सूरा गावें खानी चारि गावें खंड मंडल वर पंडा कर कर दखी तारी से पुदनु गावें जो तु पावन रते तेरे भगत रसाल छोर के ते गाबम से मैं चितना आवम ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਤੀ ਹੋਸੀ ਜਾਏ ਨ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨ ਸੇ ਮਾਇਆ ਜਿਨ ਉਪਾਰ ਕਰ ਕਰ ਵੇਖੈ ਕੀਤਾ ਆਪਣਾ ਜੋ ਤਿਸ ਦੀ ਬਦਿਆਈ ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਣਾ ਜਾਏ ਸੋ ਪਾਤਸ਼ਾਹ ਸ਼ਾਹ ਪਤ ਸਾਧਨ ਕਰਨ ਰਜ਼ਾ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਲੀ ਕਰੇਂਦੀ ਪੂਰੀ ਕਿੰთა ਕਾਲ ਕੁਵਾਰੀ ਕਾਇਆ ਜੁਗਤ ਦੰਦਾ ਪਰਤੀ ਆਈ ਪੰਥੀ ਸਗਲ ਜਮਾਤੀ ਮਨ ਜੀ ਤੇਗਦੀ ਤੇ ਆਦੇਸ ਸਿਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ ਵੇਸੀ ਓਗ ਤੇ ਗਿਆਨ ਦਇਆ ਪੰਡਾਰਣ ਕਟ ਕਟ ਗਾਜੇ ਨਾਤੀ ਆਪਨਾਥ ਨਾਥੀ ਸਭ ਜਾਕੇ ਰਦ ਸਿ ਤਗਰਾਸਾ ਸੰਜੋਗ ਵਿਜੋਗ ਤੋਂ ਏ ਕਾਰ ਚਲਾਵੇ ਦੇਖੇ ਆਵੇ ਪਾਸ ਆਦੇਸ ਤੇ ਸਿਆਦੇਸ ਆਦ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਇੱਕ ਹੋਵੇ ਸੇ ਏ ਕਮਾਈ ਜੁਗਤ ਵਿਆਹੀ ਤਿੰ ਚੇਲੇ ਪਰਵਾਨੀ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀ ਬਾਣੀ ਸਪਾਵੇ ਤੇ ਮੈਂ ਚਲਾਵੇ ਜਿਵ ਹੋਵੇ ਫੁਰਮਾਨੀ ਹੋ ਵਖੋ ਨਾ ਨਦਰ ਨਾ ਆਵੇ ਬਹੁਤ ਪਾਏ ਹੋ ਦਿਨਾਰੀ ਆਦੇਸ ਤੇ ਸਿਆਦੇਸ ਆਦ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਏਕੋ ਵੇਸੀ ਆਸਣ ਲੋਏ ਲੋਏ ਪੰਡਾ ਜੋ ਕਿ છਪਾਇਆ ਸੁਈ ਕਾਲਾ ਕਰ ਕਰ ਵੇਖ ਸਿਰਜਨਹਾਰ ਨਾਨਕ ਸੱਚੀ ਸੱਚੀ ਗਾ ਦੇਸਤ ਸਿਆਦੇਸ ਆਦ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਦੇ ਤੂ ਵੇਸੀ ਇਕ ਦੂਜੀ ਹੋ ਲੱਖ ਹੋਏ ਲੱਖ ਹੋਵੇ ਲੱਖ ਵੀਸੀ ਲੱਖ ਲੱਖ ਢੇੜਾ ਆਖੀਏ ਇੱਕ ਨਾਮ ਜਗ ਦੀਸੀ ਇਤ ਰਾਹ ਪਤ ਪਵੜੀਆਂ ਚੜੀਏ ਕੋਈ ਕੀ ਸੀ ਸੁਣ ਗੱਲਾਂ ਆਸ ਕੀ ਕੀ ਤਾਲਾਈਂ ਸੀ ਨਾਨਕ ਨਦਰੀ ਪਾਇਏ ਕੁੜੀ ਕੁੜੇ ਕੀ ਸੀ ਅੱਖਣ ਜੋਰ ਛਪੈ ਨ ਜੋ ਜੋਰੀ ਨਾਮ ਕੜੀ ਦੇਣੀ ਨਾ ਜੋਰੀ ਜੋਰ ਨ ਜੀਵਨ ਮਰਨ ਨੇ ਜੋ ਜੋ ਨਾ ਜਮਾਨ ਮਨਸੂਰ ਜੋ ਨਾ ਸੁਰਤਿ ਗਿਆਨ ਵਿਚਾਰ ਜੋ ਨਾ ਜੁਗਤਿ ਚੁਪੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾ ਨਿ ਉਤਮ ਨੀਚ ਨਾ ਕੋਈ ਰਾਤੀ ਰੁੱਤੀ ਖਿੱਤੀ ਵਾ ਬਗਉਨ ਪਾਣੀ ਅਭਿ ਨਿ ਪਾਤਾ ਲਿਸ ਵਿੱਚ ਤਰਤੀ ਥਾਪ ਰਖੀ ਧਰਮ ਸਾਰ ਇਸ ਵਿੱਚ ਜੀ ਜੁਗਤ ਕੇ ਰੰਗ તે કે નામ અનિત અનંત કરી કરમી હોએ વિચાર સચા આપ સચા દરવારે થે સોહન પંચ પરવા નદરી કર્મ પવે નિસાળ કચ પકાય ઓથે પાએ નાનક ગયા જાપે જાય ધર્મ khand ka e ho kar gyan khand ka la kho kar केते पवन पानी बसंतर केते काम महेश केते भर में काडत कड़िए गोकरंग के जैसी केतिया कर्म भूमि मेरे कहते कहते तू उपदेश केते, केते, केते इंद्र चंद सूर केते केते मंडल जैसे केते सिद्ध बुध नाथ केते केते देवी वेसे केते देव दानव मुन केते केते रत्न सम केतिया खाने केतिया वाणी केते पात नरंदे केतिया सुरती सेवक केते मालिक अंत नन्ते ज्ञान खंड में ज्ञान परचंड तिथै नाद बिनो फोड़ आन कर्मखंड की वाणी रूप तितहै काट कड़िए बहुत अनू ताकियां गल्ला कथियां ना जाहे जे को कहे पीछे पछताए तितहै कड़िए सुरत मत मन बोथ तितहै कड़िए सुरा से ढाके सुख कर्मखंड की, की वाणी जो ਤਿੱਥੈ ਹੋਰ ਨਾ ਕੋਈ ਹੋ ਤਿੱਥੈ ਜੋਗ ਮਹਾ ਬਲ ਸੂ ਦਿਨ ਮੈਂ ਰਾਮ ਰਹਿਆ ਪਰ ਤੂ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ਤਾਕੀ ਰੂਪ ਨ ਕਥਨੇ ਜਾਏ ਨਾ ਹੋ ਮਰੇ ਨ ਠਾਗੇ ਜਾਏ ਜਿਨ ਕੈ ਰਾਮ ਬਸੈ ਮਨ ਮਾਹੇ ਤਿੱਥੈ ਭਗਤ ਬਸੈ ਕੇ ਲੋ ਕਰੇ ਅਨੰਦ ਸੱਚਾ ਮਨ ਸੋ ਸਚਖੰਡ ਬਸੈ ਨਿਰੰਤਾਰ ਕਰ ਕਰ ਦੇਖੈ ਨਦਰ ਨਿਹਾਾਰੇ ਤਿਥੈ ਖੰਡ ਮੰਡਲ ਵਰ ਪੰਧ ਜੇ ਕੋ ਕਥ ਤਾ ਤ ਨਾਤੇ ਤਿਥੈ ਲੋ ਲੋ ਆਕਰ ਜਿਵ ਜਿਵ ਹਕਮਤੀ ਵੈਤ ਵਿਕਾਰੇ ਵੇਖ ਵਿਗਸੈ ਕਰ ਵਿਚਾਰ ਨਾ ਕਥ ਨਾ ਕਰਵਾ ਸਾਰੇ ਜਤ ਪਹਾੜ ਤਿਰ ਸੁਨਿਆ ਅਹਰਨ ਮਤ ਵੇਦ ਹਥਿਆਰ ਉਖੜਾ ਅਗਨ ਤਪਤਾਉ ਭੰਗਾ ਪਾਉ ਅੰਮ੍ਰਿਤ ਤਿਤਕਾੜੀਏ ਸ਼ਬਦ ਸੱਚੀ ਟਕਸਾਂ ਜਿਨ ਕਉ ਨਦਰ ਕਰਿ ਤਿਨ ਕਾਰੀ ਨਾਨਕ ਨਦਰ ਨਦਰ ਨਿਹਾਲ ਸਲੋ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਮ ਘਰਿ ਮਹਤੁ ਸਿ ਰਾਤ ਦੋਏ ਦਾਈ ਦਾ ਆ ਖੇ ਲੈ ਸਗਲੇ ਜਗਤ ਚੰਗਿਆ ਆਇਆ ਬੁਰਿਆ ਆਇਆ ਵਾਚੇ ਕਰਮ ਘੂਰ ਕਰਮੀਆ ਕੋ ਆਪਣੀ ਕੇ ਮੀਲ ਕੇ ਗੂੜ ਜਿਨੇ ਨਾਮ ਤੇ ਆਇਆ ਕੈ ਸੰਕਤ ਕਾਲੀ ਨਾਨਕ ਤੇ ਮੁਖਿਓ ਜਿਲੇ ਕੀਤੇ ਨਾਮ ਤੇ ਆਇਆ ਕੈ ਮਸਕਤ ਕੰਤ ਕਾਲ ਨਾਨਕ ਤੇ ਮੁਕੋ ਜਿਲੇ ਕਿਤੇ ਛੁਟੀ ਨਾਂ